ਬਲਜਿੰਦਰ ਸਿੰਘ ਹੈ ਜੀ, ਪਾਸਟਰ ਹੈ ਇਹ। ਔਰ ਜਿਹੜੇ ਇਹ ਜਿਹੇ ਹੈਗੇ ਨੇ, ਜਿਹੜੇ ਗੁਰੂ ਬਣ ਜਾਂਦੇ ਨੇ, ਮੈਂ ਇਹੋ ਜਿਹੇ ਸ਼ਬਦ ਇਹਨਾਂ ਵਾਸਤੇ ਵਰਤਣੇ ਨਹੀਂ ਚਾਹੁੰਦਾ, ਪਰ ਕੀ ਕੀਤਾ ਜਾਵੇ, ਇਹ ਸੋ ਕਾਲਡ ਗੁਰੂ ਬਣ ਜਾਂਦੇ ਨੇ। ਉਹ ਫਿਰ ਅਖੀਰ ਉਹ ਆਪਦੀ ਜਿਹੜਾ ਹੈਗਾ ਤਾਕਤ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ, ਔਰ ਖਾਸ ਕਰਕੇ ਔਰਤਾਂ ਦੇ ਉੱਤੇ। ਔਰਤਾਂ ਮਗਰ ਛੇਤੀ ਲੱਗ ਜਾਂਦੀਆਂ ਨੇ, ਇਮੋਸ਼ਨਲ ਹੁੰਦੀਆਂ ਨੇ, ਉਹਨਾਂ ਨੂੰ ਮਗਰ ਲਾਉਣਾ ਇਹੋ ਜਿਹੇ ਲੋਕਾਂ ਨੂੰ ਬਹੁਤ ਸੌਖਾ ਔਰ ਲਾ ਲੈਂਦੇ ਨੇ, ਔਰ ਕਈ ਵਾਰੀ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਇਹ ਜਿਹੜਾ ਬਲਜਿੰਦਰ ਸਿੰਘ ਹੈ, ਇਹ 7 ਸਾਲ ਹੋ ਗਏ ਮੇਰੇ ਖਿਆਲ ਇਹਦੇ ਅਗੇਂਸਟ ਇਹ ਕੇਸ ਸੀਗਾ। ਉਸ ਕੇਸ ਦੇ ਵਿੱਚ ਹੁਣ ਇਹਦਾ ਕਸੂਰ ਲੱਭ ਗਿਆ, ਇਹਨੂੰ ਕਸੂਰਵਾਰ ਠਹਿਰਾ ਦਿੱਤਾ ਗਿਆ ਕੋਰਟ ਨੇ। ਸ਼ੁਕਰ ਹੈ ਜੇ ਇਹੋ ਜਿਹੀ ਕੋਈ ਗੱਲ ਹੋਈ ਹੈ, ਅਜਿਹੇ ਲੋਕਾਂ ਤੇ ਨੱਥ ਪਾਉਣੀ ਬਣਦੀ ਹੈ। ਔਰ ਇੱਕ ਕੇਸ ਨਹੀਂ ਹੈ ਤੇ ਕਈ ਹੋਣਗੇ, ਹਜੇ ਇਹ ਇੱਕ ਦੇ ਵਿੱਚ ਹੀ ਆਇਆ।